ਅੱਜ ਜੰਗਲੀ ਚਮਨਪ੍ਰਾਸ਼ ਹੈ ਜਿਹੜਾ ਜੰਗਲ ਦੀਆਂ ਜੜੀ ਬੂਟੀਆਂ ਤੋਂ ਤਿਆਰ ਹੋ ਰਿਹਾ। ਜਿਨ੍ਹਾਂ ਦੇ ਅੰਦਰ ਇਹ ਚਾਲੀ ਜੜੀ ਬੂਟੀਆਂ ਵਾਲਾ ਅਸ਼ਵੀਨੋ ਪ੍ਰਾਸ਼ ਜਾਂ ਚਮਨਪ੍ਰਾਸ਼ ਚਲਿਆ ਗਿਆ, ਕਿਹੜੀਆਂ ਦਿੱਕਤਾਂ ਉਹਨਾਂ ਨੂੰ ਅਗਲੇ ਸੀਜ਼ਨ ਤੱਕ ਆਉਣੀਆਂ ਹੀ ਨਹੀਂ?
ਦਸ ਐਸੀ ਜੜੀ ਬੂਟੀਆਂ ਜਿਹੜੀ ਸਿੱਧੀ ਫੇਫੜੇ ਦੀ ਬਿਮਾਰੀ ਦੇ ਉੱਤੇ ਕੰਮ ਕਰਦੀਆਂ। ਮੁਦਕ ਪਰਨੀ, ਮਾਸ਼ ਪਰਨੀ, ਛਾਲ ਪਰਨੀ, ਕ੍ਰਿਸ਼ਨ ਪਰਨੀ, ਇਹ ਦਸ਼ਮੂਲਾ ਦੇ ਦਰਵਯ ਹੈਗੇ, ਇਹ ਬਹੁਤ ਚੰਗਾ ਕੰਮ ਕਰਦੇ ਆ।
ਜਿਵੇਂ ਕਿ ਠੀਕ ਹੈ, ਠੀਕ ਹੈ,
ਬਹੁਤ ਐਸੀ ਜੜੀ ਬੂਟੀਆਂ ਜਿਵੇਂ ਇੱਥੇ ਪਈ ਹੈ ਦਾਲਚੀਨੀ ਪਈ ਹੈ, ਤੇਜ ਪੱਤਾ ਪਿਆ ਹੈ, ਪਿਪਲੀ ਪਈ ਹੈ, ਨਾਗ ਕੇਸਰ ਪਿਆ ਹੈ।
ਠੀਕ ਹੈ, ਠੀਕ ਹੈ
ਚਵਨਪ੍ਰਾਸ਼ ਖਾਣ ਵਾਲਾ ਦੁਬਾਰਾ ਜਵਾਨ ਹੋ ਜਾਂਦਾ ਹੈ।
ਜੀ ਜੀ,
ਇਹ ਉੱਥੇ ਲਿਖਿਆ ਜਦੋਂ ਪਰ ਬਣਿਆ ਠੀਕ ਹੋਵੇ, ਪ੍ਰੋਪਰ ਜੜੀ ਬੂਟੀਆਂ ਹੋਣ, ਵੀ ਸਾਡਾ ਅਸ਼ਵਿਨੋ ਪ੍ਰਾਸ਼ ਚਵਨਪ੍ਰਾਸ਼ ਜਿਹੜਾ ਹੈ ਉਹ ਬੁੱਕ ਕਰ ਲਓ ਜੀ।
ਠੀਕ ਹੈ,
ਪਿਛਲੀ ਵਾਰੀ ਸਾਨੂੰ ਇਹ ਆਈਡੀਆ ਹੀ ਨਹੀਂ ਸੀ ਵੀ ਇੰਨਾ ਜ਼ਿਆਦਾ ਸਾਡੇ ਕੋਲ ਆਰਡਰ ਆ ਜਾਣਾ, ਇੰਨੀ ਭਾਰੀ ਮਾਤਰਾ ਵਿੱਚ ਸਾਡੇ 'ਤੇ ਲੋਡ ਪੈ ਜਾਣਾ।
ਠੀਕ ਹੈ,
ਉਸ ਚੱਕਰ ਵਿੱਚ ਦਸ ਦਸ ਪੰਦਰਾਂ ਪੰਦਰਾਂ ਦਿਨ ਆਰਡਰ ਲੇਟ ਗਏ। ਜਿਨ੍ਹਾਂ ਨੂੰ ਕਿਤੇ ਵੀ ਬੋਡੀ 'ਚ ਕੈਂਸਰ ਹੈ, ਲੀਵਰ ਵਿੱਚ ਫਾਈਬਰੋਸਿਸ ਹੋ ਗਿਆ, ਲੀਵਰ ਖਰਾਬ ਹੋ ਰਿਹਾ, ਕਿਡਨੀ ਖਰਾਬ ਹੋ ਰਹੀ ਹੈ, ਜਾਂ ਜਿਨ੍ਹਾਂ ਦੀ ਮੈਮਰੀ ਬਿਲਕੁਲ ਖਤਮ ਹੋ ਗਈ ਹੈ, ਉਹਨਾਂ ਵਾਸਤੇ ਅਸੀਂ ਰਿਕਮੈਂਡ ਕਰਨੇ ਆ ਕਿ ਉਹ ਸੋਨਾ ਚਾਂਦੀ ਹੀਰਾ ਪਿਆ ਹੋਇਆ ਚਵਨਪ੍ਰਾਸ਼ ਲੈਣ।
ਠੀਕ ਹੈ,
ਤਿਆਰ ਕਰ ਰਹੇ ਹਾਂ ਸਪੈਸ਼ਲ ਇੱਕ ਚਵਨਪ੍ਰਾਸ਼। ਜੇ ਤੁਸੀਂ ਇਹਦੀ ਇੱਕ ਚਮਚ ਲੈ ਲਓ, ਇੱਕ ਤੇ ਇਹਦੇ 'ਚ ਘੱਟੋ ਘੱਟ ਵੀ ਵੀਹ ਤੀਹ ਆਂਵਲੇ ਹੈਗੇ ਇੱਕ ਚਮਚ 'ਚ, ਕਮਲ ਦੇ ਫੁੱਲ ਹੁੰਦੇ ਆ ਜਿਹੜੇ, ਉਹ ਆਪਣੇ ਆਪ ਦੇ ਸਕਿਨ ਦੇ ਉੱਤੇ ਕੰਮ ਕਰਦੇ ਆ।
ਠੀਕ ਹੈ,
ਇਹਦੇ 'ਚ ਤ੍ਰਿਫਲਾ ਵਾਲੀ ਸਾਰੀ ਚੀਜ਼ਾਂ ਹੈਗੀਆਂ ਜਿਹੜਾ ਬਲੱਡ ਪਿਊਰੀਫਾਈ ਦਾ ਕੰਮ ਕਰਦੀਆਂ। ਜਿਹੜੀ ਚੀਜ਼ਾਂ ਕਟੂ ਹੈ, ਜਿਹੜੀ ਚੀਜ਼ਾਂ ਬਲੱਡ ਨੂੰ ਪਿਊਰੀਫਾਈ ਕਰਦੀਆਂ, ਉਹ ਚੀਜ਼ਾਂ ਇਹਦੇ 'ਚ ਹੈਗੀਆਂ।
ਠੀਕ ਹੈ।
ਕਈਆਂ ਨੂੰ ਤੇ ਬੈਕ ਪੇਨ ਦੀ ਪ੍ਰੋਬਲਮ ਸੀ ਔਰ ਉਹਨਾਂ ਨੇ ਇੱਕ ਸੀਜ਼ਨ ਖਾਧਾ ਤਾਂ ਦੁਬਾਰਾ ਉਹਨਾਂ ਨੂੰ ਪ੍ਰੋਬਲਮ ਨਹੀਂ ਹੋਈ। ਕਈ ਲੋਕਾਂ ਨੂੰ ਖਾਂਸੀ, ਜ਼ੁਕਾਮ, ਜਿਸ ਤਰ੍ਹਾਂ ਇਮਿਊਨਿਟੀ ਦੀ ਪ੍ਰੋਬਲਮ ਸੀ, ਬਿਮਾਰ ਹੋ ਜਾਣਾ, ਉਹਨਾਂ ਨੂੰ ਵੀ ਬਹੁਤ ਫਰਕ ਪਿਆ।
तो बच्चे भी जो नहीं खा पाते हैं, वो जब ये खाएंगे उनके मुंह में इतना मीठा टेस्ट आएगा इसको खाने के बाद, amazing, you should try, must try.
ਅਗਰ ਫੀਮੇਲ ਇਨਫਰਟੀਲਿਟੀ ਹੈ, ਫਿਰ ਅਸੀਂ ਉਸ ਪਾਸੇ ਉਵੇਂ ਦੀ ਜੜੀ ਬੂਟੀਆਂ ਪਾ ਕੇ ਫਿਰ ਫੀਮੇਲ ਵਾਸਤੇ ਦੇ ਦਿੰਦੇ ਹਾਂ। ਕਿਸੇ ਦੇ ਓਵਰੀ ਸਿਸਟ ਹੈ, ਕਿਸੇ ਨੂੰ ਬੱਚਾ ਨਹੀਂ ਹੋ ਰਿਹਾ, ਅੰਡਾ ਉਂਡਾ ਠੀਕ ਨਹੀਂ ਬਣ ਰਿਹਾ, ਐਵੇਂ ਦੀ ਸਾਰੀ ਪ੍ਰੋਬਲਮਸ ਵਾਸਤੇ ਤੁਸੀਂ ਪਰਸਨਲੀ ਮਿਲ ਸਕਦੇ ਹੋ।
ਜਿਸ ਦੇ ਅੰਦਰ ਇਹ ਜੜੀ ਬੂਟੀਆਂ ਦੇਖੋ ਕਿੰਨੀ ਵੱਡੀ ਮਿਕਦਾਰ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀਆਂ ਨੇ, ਤਾਂ ਮੈਨੂੰ ਲੱਗਦਾ ਹੈ ਕਿ ਕੋਈ ਦਿੱਕਤ, ਕੋਈ ਪਰੇਸ਼ਾਨੀ, ਕੋਈ ਬਿਮਾਰੀ ਉਸ ਨੂੰ ਸ਼ਾਇਦ ਹੀ ਕਦੇ ਸਾਲ ਦੇ ਵਿੱਚ ਪੇਸ਼ ਆਵੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਮਾਡਰਨ ਲੋਕਾਂ ਦੇ ਦੇਸੀ vaid ਅਸੀਂ ਕਹਿ ਲਈਏ, ਜਾਂ ਫਿਰ ਉਹ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਚਮਨਪ੍ਰਾਸ਼ ਕਿੰਗ ਦੇ ਨਾਂ ਤੇ ਵੀ ਉਹਨਾਂ ਨੂੰ ਜਾਣਿਆ ਜਾਂਦਾ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਦੇਖੋ, ਇਹ ਚਾਲੀ ਜੜੀ ਬੂਟੀਆਂ ਦਾ ਉਹ ਸੁਮੇਲ ਹੈ ਜਿਸ ਨੇ ਬਿਮਾਰੀਆਂ ਦੀ ਰੇਲ ਬਣਾ ਦੇਣੀ ਹੈ। ਸਾਡੇ ਨਾਲ ਨੇ ਡਾਕਟਰ ਵਿਵੇਕ ਆਹੂਜਾ ਸਾਹਿਬ।
ਗੱਲਬਾਤ ਕਰਦੇ ਹਾਂ, ਸਮਝਾਂਗੇ ਇਸ ਵੇਲੇ, ਕਿਉਂਕਿ ਪਿਛਲੀ ਵਾਰ ਜਦੋਂ ਅਸੀਂ ਅਸ਼ਵੀਨੋ ਪ੍ਰਾਸ਼ ਬਣਾਇਆ ਸੀ ਤਾਂ ਬਹੁਤ ਜ਼ਿਆਦਾ ਰਸ਼ ਯਕਲਖਤੀ ਪੈ ਗਿਆ ਸੀ। ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat tv punjabi ਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਫਾਰੂਕੀ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਇਹ ਪਿਛਲੀ ਵਾਰ ਡਾਕਟਰ ਸਾਹਿਬ, ਚਲੋ ਕਹਿਣਾ ਤਾਂ ਚਾਹੀਦਾ ਨਹੀਂ, ਪਰ ਬਹੁਤ ਜ਼ਿਆਦਾ ਰਸ਼ ਪਿਆ, ਬਹੁਤ ਜ਼ਿਆਦਾ ਆਰਡਰ ਵੀ ਥੋੜੇ ਦੇਰੀ ਨਾਲ ਗਏ, ਤੇ ਇਸ ਵਾਰ ਕੀ ਪਲਾਨਿੰਗ ਹੈਗੀ ਹੈ? ਕਿਉਂਕਿ ਜਿਹੜਾ ਅਸ਼ਵੀਨੋ ਪ੍ਰਾਸ਼ ਹੈਗਾ ਤੇ ਇਹਦੀ ਡਿਮਾਂਡ ਹੁਣ ਤੋਂ ਹੀ ਤੁਹਾਡੇ ਕੋਲ ਆਉਣੀ ਸ਼ੁਰੂ ਹੋ ਗਈ ਹੈ, ਲੋਕ ਹੁਣ ਤੋਂ ਹੀ ਬੁਕਿੰਗ ਕਰਾਉਣੀ ਸ਼ੁਰੂ ਕਰ ਦਿੱਤੀ ਹੈ ਤੁਹਾਡੇ ਕੋਲ।
ਬਿਲਕੁਲ ਠੀਕ ਕਹਿ ਰਹੇ ਹੋ। ਜਿਹੜੇ ਸਾਡੇ ਭਰਾਵਾਂ ਨੇ, ਭੈਣਾਂ ਨੇ ਪਿਛਲੀ ਵਾਰੀ ਚਵਨਪ੍ਰਾਸ਼ ਖਾਧਾ ਉਹਨਾਂ ਨੇ ਜਿਵੇਂ ਹੀ ਇਹ ਮੌਸਮ ਬਦਲਿਆ, ਥੋੜ੍ਹੀ ਜਿਹੀ ਠੰਡ ਪਈ, ਬਾਰਿਸ਼ਾਂ ਹੋਈਆਂ, ਨਾਲੇ ਦੀ ਨਾਲੇ ਫੋਨ ਵੱਜਣ ਲੱਗ ਗਏ, ਘੰਟੀ ਵੱਜਣ ਲੱਗ ਗਈ ਵੀ ਸਾਡਾ ਅਸ਼ਵਿਨੋ ਪ੍ਰਾਸ਼, ਚਵਨਪ੍ਰਾਸ਼ ਜਿਹੜਾ ਹੈ ਉਹ ਬੁੱਕ ਕਰ ਲਓ ਜੀ।
ਜੀ, ਠੀਕ ਹੈ, ਠੀਕ ਹੈ।
ਪਿਛਲੀ ਵਾਰੀ ਸਾਨੂੰ ਇਹ ਆਈਡੀਆ ਹੀ ਨਹੀਂ ਸੀ ਵੀ ਇੰਨਾ ਜ਼ਿਆਦਾ ਸਾਡੇ ਕੋਲ ਆਰਡਰ ਆ ਜਾਣਾ, ਇੰਨੀ ਭਾਰੀ ਮਾਤਰਾ ਵਿੱਚ ਸਾਡੇ 'ਤੇ ਲੋਡ ਪੈ ਜਾਣਾ।
ਠੀਕ ਹੈ,
ਉਸ ਚੱਕਰ ਵਿੱਚ ਦਸ ਦਸ ਪੰਦਰਾਂ ਪੰਦਰਾਂ ਦਿਨ ਆਰਡਰ ਲੇਟ ਗਏ।
ਠੀਕ ਹੈ।
ਉਸ ਨੂੰ ਦੇਖਦੇ ਹੋਏ ਐਤਕੀ ਅਸੀਂ ਪਹਿਲਾਂ ਹੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਚਾਲੀ ਤੋਂ ਵੱਧ ਜੜੀ ਬੂਟੀਆਂ ਨੂੰ ਅਸੀਂ ਪ੍ਰੋਕਿਉਰ ਕਰ ਲਿਆ।
ਠੀਕ ਹੈ, ਠੀਕ ਹੈ।
ਇਹ ਉਹ ਜੜੀ ਬੂਟੀਆਂ ਹੈ ਜਿਹੜੀ ਸਰੀਰ ਦੇ ਹਰ ਅੰਗ ਦੇ ਉੱਤੇ ਕੰਮ ਕਰਦੀ ਹੈ, ਹਰ ਔਰਗਨ ਦੀ ਗੱਲ ਕਰੀਏ, ਜਿਵੇਂ ਬ੍ਰੇਨ ਹੈ, ਜਿਵੇਂ ਲੀਵਰ ਹੈ, ਕਿਡਨੀ ਹੈ, ਫੇਫੜੇ ਹੈ, ਹਾਰਟ ਹੈ, ਉਹਦੇ ਉੱਤੇ ਕੰਮ ਕਰਦੀ ਹੈ।
ਠੀਕ ਹੈ। ਠੀਕ ਹੈ, ਠੀਕ ਹੈ ਜੀ,
ਉਹ ਸਾਰੀ ਜੜੀ ਬੂਟੀਆਂ, ਚਾਲੀ ਤੋਂ ਵੱਧ ਜੜੀ ਬੂਟੀਆਂ ਬਣਾ ਕੇ ਅਸੀਂ ਅਸ਼ਵਿਨੋ ਪ੍ਰਾਸ਼ ਹੁਣ ਬਣਾਉਣਾ ਸ਼ੁਰੂ ਕਰ ਦੇਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਸਭ ਤੋਂ ਵੱਡੀ ਗੱਲ ਐਤਕੀ ਜਿਹੜੀ ਪਿਛਲੀ ਵਾਰੀ ਸਾਨੂੰ ਆਰਡਰ ਆਏ, ਗੱਲ ਹੋਈ, ਲੋਕਾਂ ਨੇ ਬਾਅਦ ਵਿੱਚ ਫੋਨ ਕੀਤੇ, ਸਾਨੂੰ ਮਿਲਣ ਆਏ, ਉਹਨਾਂ ਨੇ ਇੱਕ ਸੁਝਾਅ ਦਿੱਤਾ ਵੀ ਸਰ ਜਿਹੜਾ ਇਹ ਸਵਰਨ ਯੁਕਤ ਹੈ, ਜਿਹੜਾ ਚਾਂਦੀ ਹੈ, ਜਿਹੜਾ ਹੀਰਾ ਹੈ, ਉਹ ਨਹੀਂ ਲਿਖਿਆ ਹੋਇਆ ਤੁਸੀਂ ਚਵਨਪ੍ਰਾਸ਼ ਦੇ ਉੱਤੇ, ਤੁਹਾਡੇ ਅਸ਼ਵਿਨੋ ਪ੍ਰਾਸ਼ ਦੇ ਉੱਤੇ।
ਹਾਂਜੀ, ਠੀਕ ਹੈ, ਅੱਛਾ,
ਤੇ ਮੈਂ ਉਹਨਾਂ ਨੂੰ ਕਿਹਾ ਬਈ ਜਿਹੜਾ ਕਿਤਾਬਾਂ 'ਚ ਲਿਖਿਆ ਉਹ ਤੇ ਇਹੀ ਲਿਖਿਆ, ਕਿਤਾਬਾਂ 'ਚ ਸੋਨਾ, ਚਾਂਦੀ, ਰਜਤ, ਹੀਰਾ ਨਹੀਂ ਲਿਖਿਆ ਆ ਜਦੋਂ ਅਸ਼ਵਿਨੋ ਚਵਨਪ੍ਰਾਸ਼ ਬਣਾਇਆ ਗਿਆ।
ਠੀਕ ਹੈ, ਠੀਕ ਹੈ,
ਪਰ ਉਹਨਾਂ ਦੀ ਡਿਮਾਂਡ ਸੀ ਵੀ ਸਾਨੂੰ ਹੋਰ ਜ਼ਿਆਦਾ ਤਾਕਤ ਵਾਸਤੇ, ਐਨਰਜੀ ਵਾਸਤੇ, ਜਿਵੇਂ ਸੋਨੇ ਦੀ ਸਭ ਨੂੰ ਗੁਣ ਪਤਾ ਹੈ, ਹੀਰੇ ਦੇ ਗੁਣ ਪਤਾ ਹੈ, ਚਾਂਦੀ ਦੇ ਗੁਣ ਪਤਾ ਹੈ, ਕਹਿੰਦੇ ਸਾਡੇ ਵਾਸਤੇ ਉਹ ਸਪੈਸ਼ਲ ਬਣਾ ਕੇ ਦੇ ਦਿਓ ਜਿਹੜਾ ਜਿਹਦੇ ਸੋਨਾ ਵੀ ਹੋਵੇ, ਚਾਂਦੀ ਵੀ ਹੋਵੇ, ਜਿਹੜਾ ਥੋੜ੍ਹਾ ਜਿਹਾ ਪ੍ਰੀਮੀਅਮ ਕੁਆਲਿਟੀ ਹੋਵੇ, ਇਹ ਭਸਮਾ ਪਾ ਕੇ ਸੋਨਾ ਚਾਂਦੀ ਵਗੈਰਾ।
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਉਹਦੇ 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 ਨਾਲ ਕੋਈ ਫਰਕ ਪਊਗਾ ਜੀ? ਮਤਲਬ ਸੋਨੇ ਨਾਲ, ਚਾਂਦੀ ਨਾਲ ਇਹ?
ਦੇਖੋ, ਸੋਨਾ, ਚਾਂਦੀ, ਰਜਤ ਆਪਣੇ ਆਪ ਵਿੱਚ ਨਾ ਪੂਰਨ ਮੈਡੀਸਨਸ ਹੈ। ਜਿਵੇਂ ਕਿਸੇ ਪੇਸ਼ੈਂਟ ਨੂੰ ਇਮਿਊਨਿਟੀ ਦਾ ਇਸ਼ੂ ਹੈ ਬਹੁਤ ਜ਼ਿਆਦਾ, ਜਿਵੇਂ ਕੋਈ ਪੇਸ਼ੈਂਟ ਆਉਂਦਾ ਜਿਹਨੂੰ ਕੈਂਸਰ ਦੀ ਪ੍ਰੋਬਲਮ ਹੈ, ਉਹਦਾ ਆਯੁਰਵੈਦਿਕ ਟਰੀਟਮੈਂਟ ਅਸੀਂ ਸ਼ੁਰੂ ਕਰਨੇ ਆ।
ਠੀਕ ਹੈ,
ਜਿਵੇਂ ਕੋਈ ਪੇਸ਼ੈਂਟ ਹੈ, ਉਹਨੂੰ ਐਸੀ ਪ੍ਰੋਬਲਮ ਹੈ, ਆਟੋ ਇਮਿਊਨ ਡਿਜ਼ੀਜ਼ ਹੈ ਜਿਹੜੀ ਕਿਤੇ ਵੀ ਠੀਕ ਨਹੀਂ ਹੋ ਰਹੀ।
ਠੀਕ ਹੈ,
ਬ੍ਰੇਨ ਦੇ ਕਈ ਵਾਰੀ ਐਸੀ ਇਸ਼ੂਜ਼ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਐਡਰੈਸ ਕਰਨ ਵਾਸਤੇ ਸੋਨਾ ਲੈਂਦੇ ਆ।
ਠੀਕ ਹੈ,
ਇੱਕ ਤੇ ਹੁੰਦਾ ਅਸੀਂ ਪਲੇਨ ਬ੍ਰਹਮੀ ਦਿੰਦੇ ਆ ਜਿਵੇਂ ਬ੍ਰੇਨ ਦੇ ਪ੍ਰੋਬਲਮ ਵਿੱਚ, ਇੱਕ ਹੁੰਦਾ ਬ੍ਰਹਮੀ ਸਵਰਨ ਯੁਕਤ ਦਿੰਦੇ ਆ ਜਿਹਦੇ ਸੋਨਾ ਪਿਆ ਹੋਵੇ।
ਠੀਕ ਹੈ। ਅੱਛਾ,
ਇੱਕ ਹੁੰਦਾ ਅਸੀਂ ਮੱਕਰ ਧਵਜ ਦੇ ਰਹੇ ਹਾਂ, ਇੱਕ ਹੁੰਦਾ ਸਿੱਧ ਮੱਕਰ ਧਵਜ ਦੇ ਰਹੇ ਹਾਂ। ਐਵੇਂ ਅਲੱਗ-ਅਲੱਗ ਕੰਬੀਨੇਸ਼ਨਸ ਹੈਗੇ, ਜਿਹੜੀ ਜਿਹੜੀ ਯੋਗ ਜਿਹੜੇ ਹੈਗੇ, ਦਵਾਈਆਂ ਜਿਹੜੀ ਹੈਗੀਆਂ ਸੋਨਾ, ਹੀਰਾ, ਚਾਂਦੀ ਪਾ ਕੇ ਬਣਦੀਆਂ, ਉਹਦੇ ਨਾਲ ਸਰੀਰ ਵਿੱਚ ਹੋਰ ਜ਼ਿਆਦਾ ਤਾਕਤ ਆ ਜਾਂਦੀ ਹੈ, ਹੋਰ ਜ਼ਿਆਦਾ ਅਸੀਂ ਕਹਿ ਲਈਏ ਓਜ ਵੱਧਦਾ, ਤਾਕਤ ਵੱਧਦੀ ਹੈ, ਇਮਿਊਨਿਟੀ ਵੱਧਦੀ ਹੈ, ਬੋਡੀ ਦੀ ਐਨਰਜੀ ਵੱਧਦੀ ਹੈ। ਤੇ ਐਤਕੀ ਉਹ ਵੀ ਅਸੀਂ ਤਿਆਰੀ ਸ਼ੁਰੂ ਕਰ ਦਿੱਤੀ ਹੈ।
ਅਸ਼ਵੀਨੋ ਪ੍ਰਾਸ਼ ਗੋਲਡ, ਅਸ਼ਵੀਨੋ ਪ੍ਰਾਸ਼ ਸਿਲਵਰ, ਅਸ਼ਵੀਨੋ ਪ੍ਰਾਸ਼ ਡਾਇਮੰਡ।
ਗੋਲਡ, ਹਾਂ, ਇਹ ਜਿਹੜੀ ਚੀਜ਼ਾਂ ਅਸੀਂ ਇੱਕ ਚਵਨਪ੍ਰਾਸ਼ ਵਿੱਚ ਪਾਵਾਂਗੇ ਤੇ ਇੱਕ ਜਿਹੜਾ ਚਵਨਪ੍ਰਾਸ਼ ਅਸੀਂ ਹਰ ਵਾਰੀ ਦਿੰਨੇ ਆ ਉਹ ਤੇ ਤਿਆਰ ਕਰ ਹੀ ਰਹੇ ਆ, ਜਿਹੜਾ ਬਲਕ ਆਰਡਰ ਵਿੱਚ ਤਿਆਰ ਹੋ ਰਿਹਾ। ਨਾਲੇ ਦੀ ਨਾਲੇ ਅਸੀਂ ਤਿਆਰ ਕਰ ਰਹੇ ਆ ਸਪੈਸ਼ਲ ਇੱਕ ਚਵਨਪ੍ਰਾਸ਼ ਜਿਹਦੇ ਚ ਪ੍ਰੀਮੀਅਮ ਕੁਆਲਿਟੀ, ਜਿਹਦੇ ਸੋਨਾ, ਚਾਂਦੀ ਤੇ ਹੀਰਾ ਭਸਮ ਐਕਸਟਰਾ ਪਾਵਾਂਗੇ। ਹੋਏਗਾ ਉਹੀ ਚੀਜ਼, ਪਰ ਉਹਦੇ ਚ ਉਹ ਚੀਜ਼ਾਂ ਸਮਾਵੇਸ਼ ਕਰ ਦਾਂਗੇ।
ਆਰਡਰ ਆਰਡਰ ਦੇਣ ਵਾਲੇ ਦੇ ਸਾਹਮਣੇ ਹਮੇਸ਼ਾ ਦੀ ਤਰ੍ਹਾਂ।
ਆਰਡਰ ਦੇਣ ਵਾਲੇ ਦੇ ਸਾਹਮਣੇ ਵੀ, ਜਿਨ੍ਹਾਂ ਨੂੰ ਵਿਸ਼ਵਾਸ ਹੈ, ਜਿਹੜੇ ਹੁਣ ਪੁਰਾਣੇ ਹੈ ਉਹ ਤੇ ਹੁਣ ਇਸ ਟਾਈਮ ਪੈਸੇ ਵੀ ਪਾ ਚੁੱਕੇ ਹੈ, ਆਰਡਰ ਬੁੱਕ ਕਰਾ ਚੁੱਕੇ ਹੈ, ਮੇਲ ਕਰ ਰਹੇ ਹੈ, ਕਰ ਰਹੇ ਹੈ।
ਜਿਹੜਾ ਜਿਹੜਾ ਪ੍ਰੀਮੀਅਰ ਦੀ ਗੱਲ ਤੁਸੀਂ ਕਰ ਰਹੇ ਹੋ ਤੇ ਇਹ ਕਿਹੜੇ ਲੋਕਾਂ ਨੂੰ ਤੁਸੀਂ ਦਿੰਦੇ ਹੋ ਡਾਕਟਰ ਸਾਹਿਬ ਫਿਰ?
ਦੇਖੋ, ਜਿਹੜੇ ਲੋਕੀ ਇਮਿਊਨਿਟੀ ਦੇ ਨਾਲ ਜੂਝ ਰਹੇ ਆ, ਜਿਵੇਂ ਐਸੀ ਪ੍ਰੋਬਲਮ ਹੈ ਜਿਵੇਂ ਰਿਊਮੇਟੋਇਡ ਆਰਥਰਾਈਟਿਸ ਹੈ, ਗੋਡੇ ਖਤਮ ਹੋ ਗਏ, ਗੋਡੇ ਬਦਲਵਾਉਣ ਦੀ ਦਿੱਕਤ ਹੈ ਉਹਨੂੰ, ਜਿਨ੍ਹਾਂ ਨੂੰ ਸਾਹ ਦੀ ਐਸੀ ਦਿੱਕਤ ਹੈ, ਬ੍ਰੌਂਕੀਅਲ ਅਸਥਮਾ ਡਿਵੈਲਪ ਹੋ ਗਿਆ, ਜਿਨ੍ਹਾਂ ਨੂੰ ਕਿਤੇ ਵੀ ਬੋਡੀ 'ਚ ਕੈਂਸਰ ਹੈ, ਲੀਵਰ 'ਚ ਫਾਈਬਰੋਸਿਸ ਹੋ ਗਿਆ, ਲੀਵਰ ਖਰਾਬ ਹੋ ਰਿਹਾ ਹੈ, ਕਿਡਨੀ ਖਰਾਬ ਹੋ ਰਹੀ ਹੈ, ਜਾਂ ਜਿਨ੍ਹਾਂ ਦੀ ਮੈਮਰੀ ਬਿਲਕੁਲ ਖਤਮ ਹੋ ਗਈ ਹੈ, ਉਹਨਾਂ ਵਾਸਤੇ ਅਸੀਂ ਰਿਕਮੈਂਡ ਕਰਨੇ ਆ ਕਿ ਉਹ ਸੋਨਾ, ਚਾਂਦੀ, ਹੀਰਾ ਪਿਆ ਹੋਇਆ ਚਵਨਪ੍ਰਾਸ਼ ਲੈਣ। ਅਦਰਵਾਈਜ਼ ਜਿਹੜਾ ਇਹ ਅਸੀਂ ਹਰ ਵਾਰੀ ਚਵਨਪ੍ਰਾਸ਼ ਬਣਾਉਂਦੇ ਹਾਂ ਅਸ਼ਵਿਨੋਪ੍ਰਾਸ਼ ਦੇ ਨਾਮ ਤੋਂ, ਉਹ ਆਪਣੇ ਆਪ ਵਿੱਚ ਪੂਰਨ ਹੈ, ਉਹ ਸਾਰੀ ਬਿਮਾਰੀਆਂ ਦੇ ਉੱਤੇ ਕੰਮ ਕਰਦਾ। ਜੇ ਕਿਸੇ ਨੂੰ ਕੋਈ ਬਿਮਾਰੀ ਹੋ ਗਈ ਹੈ ਔਰ ਉਹ ਆਟੋ ਇਮਿਊਨ ਡਿਜ਼ੀਜ਼ ਹੋ ਗਈ ਹੈ, ਜਿਹਨੂੰ ਮਾਡਰਨ ਵਾਲੇ ਕਹਿੰਦੇ ਆ ਵੀ ਇਹ ਠੀਕ ਨਹੀਂ ਹੋ ਸਕਦੀ, ਉਹਦੇ ਵਾਸਤੇ ਫਿਰ ਅਸੀਂ ਉਸ ਚਵਨਪ੍ਰਾਸ਼ ਦੀ ਗੱਲ ਕਰਨੇ ਆ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈਗਾ। ਇਹ ਜਿਨ੍ਹਾਂ ਤੁਸੀਂ ਕਹਿ ਰਹੇ ਵੀ ਜਿਨ੍ਹਾਂ ਦੇ ਅੰਦਰ ਇਹ ਚਾਲੀ ਜੜੀ ਬੂਟੀਆਂ ਵਾਲਾ ਅਸ਼ਵੀਨੋ ਪ੍ਰਾਸ਼ ਜਾਂ ਚਮਨਪ੍ਰਾਸ਼ ਚਲਿਆ ਗਿਆ, ਕਿਹੜੀਆਂ ਦਿੱਕਤਾਂ ਉਹਨਾਂ ਨੂੰ ਅਗਲੇ ਸੀਜ਼ਨ ਤੱਕ ਆਉਣੀਆਂ ਹੀ ਨਹੀਂ?
ਦੇਖੋ, ਜਦੋਂ ਵੀ ਮੌਸਮ ਬਦਲਦਾ ਹੈ, ਛਿੱਕ, ਖੰਘ ਸਭ ਤੋਂ ਕਾਮਨ ਪ੍ਰੋਬਲਮ ਹੈਗੀ। ਪਹਿਲੇ ਤੇ ਉਹੀ ਪ੍ਰੋਬਲਮ ਨਹੀਂ ਆਉਂਦੀ ਮਰੀਜ਼ ਨੂੰ, ਕਿਉਂਕਿ ਇਹ ਇਮਿਊਨਿਟੀ ਵਧਾ ਦਿੰਦਾ। ਇਹਦੇ ਚ ਸਰਦੀਆਂ 'ਚ ਦਸ ਐਸੀ ਜੜੀ ਬੂਟੀਆਂ ਜਿਹੜੀ ਸਿੱਧੀ ਫੇਫੜੇ ਦੀ ਬਿਮਾਰੀ ਦੇ ਉੱਤੇ ਕੰਮ ਕਰਦੀਆਂ। ਮੁਦਕ ਪਰਣੀ, ਮਾਸ਼ ਪਰਣੀ, ਛਾਲ ਪਰਣੀ, ਕ੍ਰਿਸ਼ਨ ਪਰਣੀ, ਇਹ ਦਸ਼ਮੂਲਾ ਦੇ ਦਰਵਯ ਹੈਗੇ, ਇਹ ਬਹੁਤ ਚੰਗਾ ਕੰਮ ਕਰਦੇ ਆ। ਬਹੁਤ ਐਸੀ ਜੜੀ ਬੂਟੀਆਂ ਜਿਵੇਂ ਇੱਥੇ ਪਈ ਹੈ ਦਾਲਚੀਨੀ ਪਈ ਹੈ, ਤੇਜ ਪੱਤਾ ਪਿਆ ਹੈ, ਪਿਪਲੀ ਪਈ ਹੈ, ਨਾਗ ਕੇਸਰ ਪਿਆ ਹੈ, ਸਰਪਗੰਧਾ ਪਿਆ। ਇਹ ਉਹ ਜੜੀ ਬੂਟੀਆਂ ਹੈਗੀਆਂ ਜਿਹੜੀ ਜੜੀ ਬੂਟੀਆਂ, ਪਿਪਲੀ ਜਿਹੜੀ ਹੈ ਆਪਣੇ ਆਪ ਵਿੱਚ ਹੀ ਕੰਮ ਕਰਦੀ ਹੈ ਇਮਿਊਨਿਟੀ ਦੇ ਉੱਤੇ। ਇਹ ਉਹ ਚਾਲੀ ਜੜੀ ਬੂਟੀਆਂ ਜਿਹੜੀ ਹਰ ਸਿਸਟਮ ਦੇ ਉੱਤੇ ਕੰਮ ਕਰਦੀ ਹੈ। ਹੁਣ ਲੀਵਰ ਦੀ ਗੱਲ ਕਰੀਏ, ਇਹਦੇ 'ਚ ਭੂਮੀ ਆਂਵਲਾ ਪੈਂਦਾ, ਲੀਵਰ ਦੇ ਉੱਤੇ ਕੰਮ ਕਰਦਾ। ਇਹਦੇ 'ਚ ਗੋਖਰੂ ਪੈਂਦਾ, ਕਿਡਨੀ ਦੇ ਉੱਤੇ ਕੰਮ ਕਰਦਾ, ਜਿਨ੍ਹਾਂ ਦੇ ਰੀਨਲ ਫੇਲੀਅਰ ਹੋ ਗਿਆ ਜਾਂ ਪ੍ਰੋਸਟੇਟ ਦੀ ਦਿੱਕਤ ਹੈ ਉਹਦੇ ਤੇ ਕੰਮ ਕਰਦਾ। ਤੇ ਇਹ ਜਦੋਂ ਚਾਲੀ ਜੜੀ ਬੂਟੀਆਂ ਪੈਣਗੀਆਂ, ਹੁਣ ਇਹ ਕਾਕਨਾਸਿਕ ਹੈ, ਇਹਦੀ ਨੱਕ ਹੀ ਜਿਵੇਂ ਕੌਏ ਦੀ ਨੱਕ ਹੁੰਦੀ ਹੈ ਨਾ, ਉਵੇਂ ਦੀ ਜੜੀ ਬੂਟੀ ਹੈ। ਦੇਖੋ
ਜੀ
ਤੇ ਐਵੇਂ ਦੀ ਜੜੀ ਬੂਟੀਆਂ ਜਿਹੜੀ ਦੁਰਲਭ ਜੜੀ ਬੂਟੀਆਂ ਹੈਗੀਆਂ, ਨਹੀਂ ਮਿਲਦੀਆਂ, ਉਹ ਵੀ ਅਸੀਂ ਟਾਈਮ ਤੋਂ ਪਹਿਲੇ ਲੈ ਲਈਆਂ ਤਾਂ ਕਿ ਇਸ ਵਾਰੀ ਜਿਹੜੇ ਸਾਡੇ ਚਵਨਪ੍ਰਾਸ਼ ਨੂੰ ਪਹਿਲੇ ਲੈ ਚੁੱਕੇ ਆ, ਅਸ਼ਵਿਨੋਪ੍ਰਾਸ਼ ਨੂੰ, ਉਹਨਾਂ ਨੂੰ ਐਤਕੀ ਦਿੱਕਤ ਨਾ ਆਵੇ, ਉਹ ਆਰਡਰ ਕਰਨ ਤੇ ਨਾਲੇ ਦੀ ਨਾਲੇ ਉਹਨਾਂ ਦਾ ਡਿਸਪੈਚ ਹੋ ਜਾਏ।
ਠੀਕ ਹੈ
ਇਸ ਵਾਸਤੇ ਅਸੀਂ ਇਹ ਤਿਆਰੀ ਪਹਿਲੇ ਹੀ ਸ਼ੁਰੂ ਕਰਤੀ ਹੈ।
ਜੀ, ਜੀ ਜੀ
ਤੇ ਸਭ ਤੋਂ ਵੱਡੀ ਗੱਲ, ਕੱਲਾ ਇਹ ਹੀ ਨਹੀਂ, ਆਂਵਲਾ ਜਿਹੜਾ ਇਹਦੇ 'ਚ ਪੈਂਦਾ ਹੈ, ਐਤਕੀ ਮੈਂ ਉਹ ਵੀ ਦਿਖਾਣਾ ਹੈ।
ਠੀਕ ਹੈ ਜੀ,
ਬਾਗ ਦੇ ਬਾਗ ਦਿਖਾ ਦੇਣੇ ਆ ਤੁਹਾਨੂੰ ਬਈ ਇਹ ਆਂਵਲਾ ਲੱਗਿਆ ਹੋਇਆ ਜਿੱਥੋਂ ਅਸੀਂ ਆਂਵਲਾ ਤੋੜਨੇ ਆ, ਉਹ ਵੀ ਦਿਖਾਵਾਂਗੇ ਤੁਹਾਨੂੰ, ਗੁੜ ਬਣਦਾ ਵੀ ਦਿਖਾਵਾਂਗੇ।
ਕੀ ਬਾਤ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਾਡੇ ਅਸ਼ਵਿਨੋਪ੍ਰਾਸ਼ ਦੀ ਸਭ ਤੋਂ ਵੱਡੀ ਖਾਸੀਅਤ ਹੈ, ਚੀਨੀ ਦਾ ਇੱਕ ਦਾਣਾ ਵੀ ਨਹੀਂ ਪਾਉਂਦੇ ਅਸੀਂ।
ਨਹੀਂ, ਜਿਹੜਾ ਮਾਰਕੀਟ ਦੇ ਵਿੱਚ ਮਿਲਦਾ ਜੀ?
ਚੀਨੀ ਹੈ, ਤੁਸੀਂ ਟੇਸਟ ਕਰੋ। ਜਿਨ੍ਹਾਂ ਨੇ ਪਿਛਲੀ ਵਾਰੀ ਟੇਸਟ ਕੀਤਾ ਉਹ ਤੇ ਆਪਣੇ ਆਪ ਹੀ ਦੱਸਣਗੇ ਜੀ, ਇਸ ਵੀਡੀਓ ਦੇ ਉੱਤੇ ਉਹ ਕਮੈਂਟ ਪਾਣਗੇ ਕਿ ਆਮ ਚਵਨਪ੍ਰਾਸ਼ ਜਿਹੜਾ ਮਾਰਕੀਟ 'ਚ ਮਿਲਦਾ ਤੇ ਜਿਹੜਾ ਜਿਨ੍ਹਾਂ ਨੇ ਸਾਡਾ ਇਹ ਚਵਨਪ੍ਰਾਸ਼ ਖਾਧਾ ਸੀ, ਕਿੰਨਾ ਫਰਕ ਹੈ। ਸਾਰਾ ਸਾਲ ਅਸੀਂ ਚਵਨਪ੍ਰਾਸ਼ ਖਵਾਇਆ ਐਤਕੀ ਤੇ ਉਹਨਾਂ ਨੇ ਬਾਰ-ਬਾਰ ਆਰਡਰ ਕੀਤਾ। ਤੇ ਜਿਨ੍ਹਾਂ ਨੇ ਪਹਿਲੇ ਇੱਕ ਵਾਰੀ ਮੰਗਾਇਆ ਪਰਿਵਾਰ, ਜਿਨ੍ਹਾਂ ਨੂੰ ਐ ਸੀਗਾ ਵੀ ਇਕੱਲੇ ਸਰਦੀ ਸਰਦੀ ਖਾਣਾ ਹੈ, ਉਹਨਾਂ ਨੇ ਹੁਣ ਪਹਿਲੇ ਬੁੱਕ ਕਰਾ ਲਿਆ। ਮੇਰੇ ਕੋਲ ਕਾਫੀ ਆਰਡਰ ਐਡਵਾਂਸ ਆ ਚੁੱਕੇ ਆ ਵੀ ਜਿਹੜਾ ਤੁਸੀਂ ਲੋਟ ਬਣਾਉਣਾ ਸ਼ੁਰੂ ਕਰੋਗੇ ਜੀ ਹੁਣ, ਉਹ ਸਾਨੂੰ ਭੇਜਣਾ ਸ਼ੁਰੂ ਕਰੋ ਜੀ ਨਾਲੇ ਦੀ ਨਾਲੇ ਹੀ।
ਅੱਛਾ ਡਾਕਟਰ ਸਾਹਿਬ, ਮੈਨੂੰ ਨਾ ਜਦੋਂ ਅਸ਼ਵਿਨੋਪ੍ਰਾਸ਼, ਚਮਨਪ੍ਰਾਸ਼ ਖਾਧਾ ਲੋਕਾਂ ਨੇ, ਤਾਂ ਉਹ ਕਹਿੰਦੇ ਵੀ ਅਸੀਂ ਇਹਨੂੰ ਬ੍ਰੇਕਫਾਸਟ ਦੇ ਵਿੱਚ ਯੂਜ਼ ਕੀਤਾ, ਮਤਲਬ ਬ੍ਰੇਕਫਾਸਟ ਦੇ ਵਿੱਚ ਖਾਧਾ ਔਰ ਛਿੱਕਾਂ ਦਾ, ਨਜ਼ਲੇ ਦਾ, ਜ਼ੁਕਾਮ ਦਾ ਸਿਆਪਾ ਮੁਕਾਤਾ।
ਦੇਖੋ, ਇਹਦੀ ਜਿਹੜੀ ਇੱਕ ਚਮਚ ਹੈ ਨਾ, ਜੇ ਤੁਸੀਂ ਇਹਦੀ ਇੱਕ ਚਮਚ ਲੈ ਲਓ, ਇੱਕ ਤੇ ਇਹਦੇ 'ਚ ਘੱਟੋ ਘੱਟ ਵੀ ਵੀਹ ਤੀਹ ਆਂਵਲੇ ਹੈਗੇ ਇੱਕ ਚਮਚ 'ਚ।
ਇੱਕ ਚਮਚੇ 'ਚ?
ਇੱਕ ਚਮਚ 'ਚ ਇੰਨਾ ਵਿਟਾਮਿਨ ਸੀ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਇੱਕ ਚਮਚੇ 'ਚ ਤੀਹ ਔਲਿਆਂ ਜਿੰਨੀ ਤਾਕਤ ਹੈ?
ਬਿਲਕੁਲ ਬਿਲਕੁਲ ਹੈਗੀ। ਇਹਦਾ ਕਾਰਨ ਮੈਂ ਦੱਸ ਦਿੰਨਾ। ਜਦੋਂ ਅਸੀਂ ਆਂਵਲਾ ਲੈਂਦੇ ਹਾਂ, ਆਂਵਲਾ ਉਬਾਲ ਦਿੰਦੇ ਹਾਂ, ਆਂਵਲਾ ਉਬਾਲ ਕੇ ਉਹਨੂੰ ਘਿਸਨੇ ਹਾਂ, ਫਿਰ ਉਹਨੂੰ ਭੁੰਨੇ ਹਾਂ।
ਹੂੰ, ਠੀਕ ਹੈ।
ਜਦੋਂ ਤੁਸੀਂ ਭੁੰਨਤਾ, ਇੰਨਾ ਬਣਾਉਣ ਵਾਸਤੇ ਸੋਚੋ ਕਿੰਨਾ ਆਂਵਲਾ ਲੱਗੇਗਾ।
ਹੂੰ,
ਪੇਸਟ ਬਣਾਉਣੀ ਆ। ਆਂਵਲਾ ਅਸੀਂ ਕੀ ਕਹਿੰਦੇ ਹਾਂ, ਹਰ ਚੀਜ਼ ਅੱਸੀ ਨੱਬੇ ਪਰਸੈਂਟ ਪਾਣੀ ਹੈ, ਪਾਣੀ ਦਾ ਸਾਰਾ ਉੱਡ ਗਿਆ।
ਹਾਂਜੀ, ਠੀਕ ਹੈ,
ਇਹਨੂੰ ਬਣਾਉਣ ਬਣਾਉਣ ਵਿੱਚ ਵੀਹ ਤੋਂ ਤੀਹ ਆਂਵਲੇ ਲੱਗ ਜਾਂਦੇ ਆ। ਕਿਤਾਬ ਵਿੱਚ ਵੀ ਆਹੀ ਲਿਖਿਆ ਹੋਇਆ, ਪੰਜ ਸੌ ਨਗ ਆਂਵਲੇ ਅਸੀਂ ਲੈਣੇ ਆ, ਉਹਦੇ 'ਚ ਇੰਨੀ ਇੰਨੀ ਜੜੀ ਬੂਟੀਆਂ ਪਾਣੀਆਂ ਤੇ ਇੱਕ ਕਿਲੋ ਚਵਨਪ੍ਰਾਸ਼ ਜਦੋਂ ਸਾਡਾ ਤਿਆਰ ਹੁੰਦਾ, ਉਹਦੇ 'ਚ ਘੱਟੋ ਘੱਟ ਚਾਰ ਤੋਂ ਪੰਜ ਕਿਲੋ ਆਂਵਲਾ ਯੂਜ਼ ਹੋ ਜਾਂਦਾ ਹੈ।
ਓਕੇ।
ਤੇ ਜੀ
ਅੱਛਾ, ਵੈਸੇ ਵੈਸੇ ਤਾਂ ਇੱਕ ਗੱਲ ਹੈ, ਆਂਵਲੇ ਦੇ ਫਾਇਦੇ ਸਾਨੂੰ ਪਤਾ ਹੀ ਨੇ। ਸਰਦੀਆਂ ਦੇ ਵਿੱਚ ਜਾਂ ਇਸ ਤਰ੍ਹਾਂ ਦੇ ਜਿਸ ਤਰੀਕੇ ਨਾਲ ਹੁਣ ਮੌਸਮ ਬਦਲਦਾ, ਜਿਹੜੇ ਲੋਕਾਂ ਨੇ ਸਾਂਭ ਕੇ ਰੱਖਿਆ ਹੋਇਆ ਸੀ, ਕਈਆਂ ਨੇ ਫਰਿੱਜ ਦੇ ਵਿੱਚ ਲਾ ਕੇ ਇਹ ਰੱਖ ਦਿੱਤਾ ਸੀ, ਤੇ ਜਦੋਂ ਇਸ ਮੌਸਮ ਦੇ ਵਿੱਚ ਖਾਧਾ, ਜਿਹੜੀ ਮੈਨੂੰ ਫੀਡਬੈਕ ਆਈ, ਇਸੇ ਕਰਕੇ ਅਸੀਂ ਵੀਡੀਓ ਤੁਹਾਡੇ ਕੋਲੋਂ ਬਣਵਾ ਰਹੇ ਹਾਂ, ਉਹ ਕਹਿੰਦੇ ਵੀ ਸਾਨੂੰ ਜਿਹੜੀਆਂ ਸਕਿਨ ਦੀਆਂ ਪ੍ਰੋਬਲਮਾਂ ਆ ਰਹੀਆਂ ਸੀ, ਸਾਨੂੰ ਬਰਸਾਤਾਂ 'ਚ ਹਰ ਸਾਲ ਆਉਂਦੀਆਂ ਸੀ, ਚਾਹੇ ਉਹ ਅਸੀਂ ਕਹਿ ਲਈਏ ਕਿ ਫੋੜੇ ਹੋਣ, ਫਿੰਸੀਆਂ ਹੋਣ, ਸਕਿਨ ਡੱਬ ਖੜੱਬੀ ਹੋ ਗਈ ਹੋਵੇ, ਤੇ ਉਹਦੇ ਵਿੱਚ ਸਾਨੂੰ ਬੜਾ ਫਾਇਦਾ ਮਿਲਿਆ। ਇਸ ਤਰ੍ਹਾਂ ਦੇ ਇਹਦੇ ਵਿੱਚ ਕੀ ਪਾਇਆ ਹੋਇਆ ਜੀ?
ਦੇਖੋ, ਇਹਦੇ 'ਚ ਨੀਲ ਕਮਲ ਹੈ, ਕਮਲ ਦੇ ਫੁੱਲ ਹੁੰਦੇ ਆ ਜਿਹੜੇ, ਉਹ ਆਪਣੇ ਆਪ ਦੇ ਸਕਿਨ ਦੇ ਉੱਤੇ ਕੰਮ ਕਰਦੇ ਆ।
ਠੀਕ ਹੈ, ਠੀਕ ਹੈ,
ਇਹਦੇ 'ਚ ਤ੍ਰਿਫਲਾ ਵਾਲੀ ਸਾਰੀ ਚੀਜ਼ਾਂ ਹੈਗੀਆਂ ਜਿਹੜਾ ਬਲੱਡ ਪਿਊਰੀਫਾਈ ਦਾ ਕੰਮ ਕਰਦੀਆਂ। ਜਿਹੜੀ ਚੀਜ਼ਾਂ ਕਟੂ ਹੈ, ਜਿਹੜੀ ਚੀਜ਼ਾਂ ਬਲੱਡ ਨੂੰ ਪਿਊਰੀਫਾਈ ਕਰਦੀਆਂ, ਉਹ ਚੀਜ਼ਾਂ ਇਹਦੇ 'ਚ ਹੈਗੀਆਂ।
ਠੀਕ ਹੈ,
ਜਦੋਂ ਉਹ ਚੰਦਨ ਇਹਦੇ 'ਚ ਹੈ, ਜਦੋਂ ਉਹ ਚੀਜ਼ਾਂ ਬੰਦਾ ਖਾਂਦਾ ਹੈ ਤੇ ਸਕਿਨ ਦੀ ਪ੍ਰੋਬਲਮ ਠੀਕ ਹੋ ਜਾਂਦੀ ਹੈ, ਬਲੱਡ ਪਿਊਰੀਫਾਈ ਹੋ ਜਾਂਦਾ।
ਠੀਕ ਹੈ, ਜੀ
ਕੋਈ ਵੀ ਐਸੀ ਪ੍ਰੋਬਲਮ ਜਿਹੜੀ ਬਲੱਡ ਕਰਕੇ ਹੁੰਦੀ ਹੈ, ਉਹ ਨਹੀਂ ਹੁੰਦੀ। ਗਿਲੋਏ ਇਹਦੇ 'ਚ ਹੈ, ਗਿਲੋਏ ਆਪਣੇ ਆਪ ਵਿੱਚ ਖੂਨ ਨੂੰ ਸਾਫ਼ ਕਰਦਾ।
ਠੀਕ ਹੈ, ਠੀਕ ਹੈ।
ਤੇ ਜਦੋਂ ਉਹ ਚੀਜ਼ਾਂ ਲੈਂਦੇ ਆ, ਲੋਕਾਂ ਨੂੰ ਸਕਿਨ ਦੀ ਪ੍ਰੋਬਲਮ ਨਹੀਂ ਹੋਏਗੀ, ਸਾਹ ਦੀ ਪ੍ਰੋਬਲਮ ਨਹੀਂ ਹੋਏਗੀ, ਜ਼ੁਕਾਮ ਖੰਘ ਨਹੀਂ ਹੋਏਗਾ, ਬ੍ਰੌਂਕੀਅਲ ਅਸਥਮਾ ਨਹੀਂ ਹੋਏਗਾ, ਫੈਟੀ ਲੀਵਰ ਨਹੀਂ ਹੋਏਗਾ, ਕਿਡਨੀ ਖਰਾਬ ਨਹੀਂ ਹੁੰਦੀ, ਕਿਡਨੀ ਡਿਟੌਕਸੀਫਾਈ ਰੈਗੂਲਰ ਹੁੰਦੀ ਹੈ। ਸਭ ਤੋਂ ਵੱਡੀ ਗੱਲ, ਜਿਹੜਾ ਤੁਹਾਡੇ ਹਾਰਟ ਦੀ ਮੂਵਮੈਂਟ ਹੈ, ਦਿਲ ਦੀ, ਉਹਨੂੰ ਵੀ ਇਹ ਤਾਕਤ ਦਿੰਦਾ।
ਤੇ ਜਿਹੜਾ ਤੁਰਨ ਵੇਲੇ ਸਾਹ ਚੜ੍ਹ ਜਾਂਦੇ?
ਉਹ ਤਾਂ ਠੀਕ ਹੋ ਜਾਏਗਾ ਨਾ ਜੀ। ਤੁਸੀਂ ਜਦੋਂ ਸਾਹ ਦਾ ਦੋ ਹੀ ਕਾਰਨ ਹੈ, ਜਾਂ ਤੇ ਫੇਫੜੇ ਕੰਮ ਨਹੀਂ ਕਰ ਰਹੇ ਠੀਕ, ਜਾਂ ਹਾਰਟ ਕੰਮ ਨਹੀਂ ਕਰ ਰਿਹਾ।
ਠੀਕ ਹੈ, ਠੀਕ ਹੈ, ਠੀਕ ਹੈ,
ਫੇਫੜੇ ਦੀ ਜੜੀ ਬੂਟੀਆਂ ਇਹਦੇ 'ਚ ਹੈ, ਹਾਰਟ ਦੀ ਜੜੀ ਬੂਟੀਆਂ ਇਹਦੇ 'ਚ ਹੈ, ਦੋਵਾਂ ਚੀਜ਼ਾਂ ਨੂੰ ਉਹ ਠੀਕ ਕਰੇਗਾ।
ਠੀਕ ਹੈ,
ਵਾਟਰ ਐਕਸਟਰਾ ਜਿਹੜਾ ਬੋਡੀ 'ਚ ਪਾਣੀ ਇਕੱਠਾ ਹੋ ਜਾਂਦਾ ਹੈ ਹਾਰਟ ਦੇ ਪੇਸ਼ੈਂਟਸ ਵਿੱਚ, ਉਹ ਪਾਣੀ ਨੂੰ ਕੱਢਣ ਵਾਸਤੇ ਗੋਖਰੂ ਹੈ। ਉਹ ਸਾਰੀ ਚੀਜ਼ਾਂ ਦਾ ਸਮਾਵੇਸ਼ ਹੈ ਇਸ ਯੋਗ ਵਿੱਚ, ਜਿਹੜਾ ਸ਼ਾਸਤਰਾਂ 'ਚ ਲਿਖਿਆ ਹੋਇਆ।
ਠੀਕ ਹੈ,
ਕੋਈ ਮੈਂ ਆਪਣੀ ਤਰਫੋਂ ਕੁਝ ਨਹੀਂ ਕਹਿ ਰਿਹਾ, ਇਹ ਲਿਖਿਆ ਹੋਇਆ ਹੈ, ਚਰਕ ਸੰਹਿਤਾ 'ਚ ਲਿਖਿਆ ਹੈ ਕਿ ਚਵਨਪ੍ਰਾਸ਼ ਖਾਣ ਵਾਲਾ ਦੁਬਾਰਾ ਜਵਾਨ ਹੋ ਜਾਂਦਾ ਹੈ।
ਠੀਕ ਹੈ। ਜੀ ਜੀ ਜੀ
ਇਹ ਉੱਥੇ ਲਿਖਿਆ। ਜਦੋਂ ਪਰ ਬਣਿਆ ਠੀਕ ਹੋਵੇ, ਪ੍ਰੋਪਰ ਜੜੀ ਬੂਟੀਆਂ ਹੋਣ, ਪ੍ਰੋਪਰ ਉਸ ਹਿਸਾਬ ਨਾਲ। ਉਸ ਟਾਈਮ ਚੀਨੀ ਦਾ ਯੋਗ ਨਹੀਂ ਸੀ, ਚੀਨੀ ਤੇ ਸੀਗੀ ਨਹੀਂ, ਗੁੜ ਸੀ।
ਠੀਕ ਹੈ ਜੀ,
ਅਗਰ ਗੁੜ ਨਾਲ ਬਣਿਆ ਹੋਇਆ ਤਾਂ ਕਾਮਯਾਬ ਹੈ, ਅਗਰ ਸ਼ਹਿਦ ਪਿਆ ਹੋਇਆ ਤਾਂ ਕਾਮਯਾਬ ਹੈ।
ਠੀਕ ਹੈ, ਠੀਕ ਹੈ।
ਪ੍ਰੋਪਰ ਆਂਵਲੇ ਪਾਏ ਹੋਏ ਹੈ, ਨਾ ਬਹੁਤ ਵੱਡਾ ਆਂਵਲਾ, ਨਾ ਬਰੀਕ ਆਂਵਲਾ, ਵਿਚਕਾਰ ਦੇ ਮੇਲ ਦਾ ਆਂਵਲਾ ਉਹ ਪਿਆ ਹੋਇਆ, ਪੂਰਾ ਕੰਮ ਕਰੇਗਾ।
ਬਹੁਤ ਬਰੀਕ ਦਰਮਿਆਨ। ਠੀਕ ਹੈ,
ਸਭ ਤੋਂ ਵੱਡੀ ਚੀਜ਼ ਜਿਹੜੀ ਹੁੰਦੀ ਹੈ, ਉਹ ਇੱਕ ਚੰਗਾ vaid ਜਿਹੜਾ ਜੜੀ ਬੂਟੀਆਂ ਨੂੰ ਲੱਭ ਲੇ ਸਹੀ, ਉਹਦੇ 'ਚੋਂ ਜੜੀ ਬੂਟੀਆਂ 'ਚ ਰਸ ਹੋਵੇ, ਆਂਵਲੇ 'ਚ ਰਸ ਹੋਵੇ, ਗੁੜ ਭਿੰਡੀ ਦੇ ਪਾਣੀ ਨਾਲ ਬਣਿਆ ਹੋਵੇ, ਸੋਡਾ ਪਾ ਕੇ ਨਾ ਬਣਿਆ ਹੋਵੇ, ਸ਼ਹਿਦ ਅਸਲੀ ਸ਼ਹਿਦ ਹੋਵੇ, ਇਹ ਨਾ ਹੋਵੇ ਚੀਨੀ ਨੂੰ ਹੀ ਘੋਲ ਕੇ ਸ਼ਹਿਦ ਬਣਾਇਆ ਹੋਵੇ।
ਠੀਕ ਹੈ, ਠੀਕ ਹੈ, ਠੀਕ ਹੈ
ਇਹ ਸਾਰੀ ਚੀਜ਼ਾਂ ਜਦੋਂ ਤੁਸੀਂ ਅਲੱਗ-ਅਲੱਗ ਜਗ੍ਹਾ ਤੋਂ ਇਕੱਠੀ ਕਰਦੇ ਹੋ, ਇੱਕ ਜਗ੍ਹਾ ਤੇ ਲਿਆ ਕੇ ਉਹਨੂੰ ਜੋੜਦੇ ਹੋ, ਤੇ ਇੱਕ ਤੇ ਇੱਕ ਫਿਰ ਦੋ ਨਹੀਂ ਹੁੰਦੇ, ਇੱਕ ਤੇ ਇੱਕ ਗਿਆਰਾਂ ਹੁੰਦਾ ਹੈ।
ਜੀ ਜੀ, ਕਿਆ
ਐਤਕੀ ਜਿਹੜਾ ਇਹ ਬਣ ਰਿਹਾ, ਤਿਆਰ ਹੋ ਰਿਹਾ, ਇਹ ਅਸ਼ਵਿਨੋ ਪ੍ਰਾਸ਼ ਪ੍ਰੀ ਆਰਡਰ ਤੇ ਹੈ, ਤੇ ਇੱਕ ਡੱਬਾ ਹੀ ਤੁਹਾਡੀ ਇਮਿਊਨਿਟੀ ਇੰਨੀ ਤੇਜ਼ ਕਰ ਦੇਗਾ, ਇੰਨੀ ਸਟਰੋਂਗ ਕਰ ਦੇਗਾ ਕਿ ਤੁਹਾਡੇ ਨੇੜੇ ਕੋਈ ਬਿਮਾਰੀ ਨਹੀਂ ਲੱਗੇਗੀ।
ਜੀ ਜੀ, ਠੀਕ ਹੈ, ਠੀਕ ਹੈ, ਕੀ ਬਾਤ ਹੈ। ਅੱਛਾ, ਤੇ ਡਾਕਟਰ ਸਾਹਿਬ ਫਿਰ ਆਰਡਰ ਕਰਨ ਦਾ ਕੀ ਢੰਗ ਹੈਗਾ? ਅਗਰ ਹੁਣ ਤੋਂ ਹੀ ਕਿਸੇ ਨੇ ਬੁੱਕ ਕਰਨਾ ਹੈ, ਛੇ ਬੰਦਿਆਂ ਦਾ ਪਰਿਵਾਰ ਹੈ ਤੇ ਦਾਦਾ ਹੋ ਗਿਆ, ਦਾਦੀ ਹੋ ਗਈ, ਦੋ ਬੱਚੇ ਹੋ ਗਏ, ਦੋ ਆਪ ਹੋ ਗਏ, ਮੀਆਂ ਬੀਵੀ, ਤੇ ਕਿੰਨਾ ਆਰਡਰ ਕਰੇ ਕਿ ਸਰਦੀ ਸਰਦੀ ਆਰਾਮ ਨਾਲ ਬਗੈਰ ਟੈਨਸ਼ਨ ਲਏ? ਕਈ ਵਾਰ ਪਿਛਲੀ ਵਾਰ ਹੋਇਆ ਜੀ ਕਿ ਸਾਡੇ ਕੋਲ ਅਸੀਂ ਘੱਟ ਮੰਗਾਇਆ ਸੀ, ਮੁੜ ਕੇ ਸਾਨੂੰ ਮਿਲੇ ਹੀ ਨਹੀਂ ਫਿਰ।
ਦੇਖੋ, ਇਹ ਪ੍ਰੋਬਲਮ ਤੇ ਆਈ ਹੈ ਪਿਛਲੀ ਵਾਰੀ, ਅਸੀਂ ਆਪ ਮੰਨੇ ਆ ਵੀ ਜਿਨ੍ਹਾਂ ਨੇ ਆਰਡਰ ਕੀਤਾ, ਇੱਕ ਕਿਲੋ ਕੀਤਾ ਆਰਡਰ, ਦੁਬਾਰਾ ਕਿਲੋ ਦਾ ਆਰਡਰ ਦਿੱਤਾ, ਉਹਨੂੰ ਲੇਟ ਪਹੁੰਚਿਆ, ਪੰਦਰਾਂ ਪੰਦਰਾਂ ਵੀਹ ਵੀਹ ਦਿਨ ਵੀ ਲੇਟ ਹੋਇਆ।
ਠੀਕ ਹੈ, ਠੀਕ ਹੈ,
ਅਸੀਂ ਇਸ ਗੱਲ ਨੂੰ ਮੰਨੇ ਆ ਕਿਉਂਕਿ ਸਾਨੂੰ ਉਮੀਦ ਹੀ ਨਹੀਂ ਸੀ ਇੰਨਾ ਆਰਡਰ ਆਉਣਾ।
ਠੀਕ ਹੈ, ਠੀਕ ਹੈ, ਠੀਕ ਹੈ,
ਐਤਕੀ ਵੀ ਇੰਨਾ ਆਰਡਰ ਆ ਚੁੱਕਿਆ ਕਿ ਸਾਡੇ ਕੋਲ ਇੱਕ ਮਹੀਨੇ ਦਾ ਸਟਾਕ ਆਲਰੇਡੀ ਸੇਲ ਆਊਟ ਹੋ ਚੁੱਕਿਆ।
ਠੀਕ ਹੈ,
ਹੁਣ ਤੇ ਅਗਲੀ ਅਸੀਂ ਤਿਆਰੀ ਸ਼ੁਰੂ ਕਰ ਦਿੱਤੀ ਹੈ।
ਠੀਕ ਹੈ,
ਜਿਹੜਾ ਇਹਦੀ ਅਸੀਂ ਕੁਆਂਟੀਟੀ ਕਹਿੰਦੇ ਹਾਂ, ਉਹ ਕਹਿੰਦੇ ਹਾਂ ਦਸ ਗ੍ਰਾਮ ਚਵਨਪ੍ਰਾਸ਼ ਇੱਕ ਦਿਨ ਵਿੱਚ ਖਾਣਾ ਹੈ।
ਠੀਕ ਹੈ।
ਇੱਕ ਕਿਲੋ ਦਾ ਡੱਬਾ ਸੌ ਡੋਜ਼ ਬਣਦੀ ਹੈ, ਸੌ ਵਾਰੀ ਤੁਸੀਂ ਖਾ ਸਕਦੇ ਹੋ।
ਠੀਕ ਹੈ।
ਅਗਰ ਛੇ ਬੰਦੇ ਹੈਗੇ, ਲਗਭਗ ਪੰਦਰਾਂ ਦਿਨ ਚਵਨਪ੍ਰਾਸ਼ ਇੱਕ ਕਿਲੋ ਦਾ ਡੱਬਾ ਚੱਲਦਾ ਹੈ ਐਵਰੇਜ।
ਠੀਕ ਹੈ।
ਪੰਦਰਾਂ ਛਿੱਕਾ ਨੱਬੇ, ਨੱਬੇ ਵਾਰੀ ਉਹ ਤੁਸੀਂ ਖਾ ਸਕਦੇ ਹੋ ਉਹਨੂੰ। ਛੇ ਬੰਦਿਆਂ ਦਾ ਪਰਿਵਾਰ ਹੈ, ਇੱਕ ਕਿਲੋ ਚਵਨਪ੍ਰਾਸ਼ ਪੰਦਰਾਂ ਦਿਨ ਚੱਲੇਗਾ। ਪੂਰੇ ਪਰਿਵਾਰ ਨੂੰ ਹਰ ਤਰ੍ਹਾਂ ਦੀ ਐਨਰਜੀ, ਹਰ ਤਰ੍ਹਾਂ ਦੀ ਇਮਿਊਨਿਟੀ, ਹਰ ਤਰ੍ਹਾਂ ਦਾ ਤੋਂ ਰੋਗ ਤੋਂ ਲੜਨ ਦੀ ਸ਼ਕਤੀ ਜਿਹੜੀ ਹੁੰਦੀ ਹੈ, ਉਹ ਹੈ ਅਸ਼ਵਿਨੋ ਪ੍ਰਾਸ਼ ਉਹਨੂੰ ਦੇਵੇਗਾ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ, ਆਰਡਰ ਦੱਸ ਦਿਓ ਹੁਣ ਕਿਵੇਂ ਕਰੀਏ ਜੀ, ਫਿਰ ਫੇਰ ਗੱਲ ਰਹਿ ਜੂਗੀ ਵਿੱਚ।
ਆਰਡਰ ਆਰਡਰ ਸਿੰਪਲ ਹੈ।
ਜੇ ਤੁਹਾਨੂੰ ਵੈਸੇ ਡਾਕਟਰ ਸਾਹਿਬ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਨੇ, ਤੇ ਜਿਹੜੀਆਂ ਦਿੱਕਤਾਂ ਕਈ ਵਾਰ ਹੁੰਦਾ ਕਿ ਅਸ਼ਵੀਨੋ ਪ੍ਰਾਸ਼ ਅਸੀਂ ਖਾ ਲਿਆ, ਉਹ ਕਹਿੰਦੇ ਵੀ ਜਿੰਨਾ ਫਰਕ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਸੀ, ਬਹੁਤ ਵਾਰੀ ਇਹ ਵੀ ਸਾਨੂੰ ਫੋਨ ਆਇਆ ਵੀ ਸਾਡੇ ਤੇ ਓਨਾ ਅਸਰ ਕੀਤਾ, ਪਰ ਕਈ ਵਾਰ ਜਿਨ੍ਹਾਂ ਨੂੰ ਅਸੀਂ ਰਿਕਮੈਂਡ ਕੀਤਾ ਉਹਨਾਂ ਨੇ ਖਾਧਾ, ਉਹਨਾਂ ਨੂੰ ਘੱਟ ਕੀਤਾ, ਉਹ ਕੀ ਕਾਰਨ ਹੁੰਦਾ, ਫਿਰ ਉਹ ਕਿਵੇਂ ਮਿਲਣ ਤੁਹਾਨੂੰ?
ਦੇਖੋ, ਇਹ ਹਰ ਬੰਦੇ ਦੀ ਪ੍ਰਕਿਰਤੀ ਹੁੰਦੀ ਹੈ। ਜਿਹੜਾ ਸਹੀ ਯੋਗ ਹੈ ਉਹ ਹਰ ਬੋਡੀ ਦੇ ਉੱਤੇ ਕੰਮ ਕਰੇਗਾ।
ਠੀਕ ਹੈ।
ਜਿਨ੍ਹਾਂ ਨੂੰ ਇਹ ਲੱਗਦਾ ਕਿ ਉਹਨਾਂ ਨੂੰ ਕੋਈ ਡਿਜ਼ੀਜ਼ ਹੈ, ਉਹਨਾਂ ਨੂੰ ਡਿਜ਼ੀਜ਼ ਸਪੈਸੀਫਿਕ ਕੋਈ ਮੈਡੀਸਨ ਚਾਹੀਦੀ ਹੈ, ਉਹ ਜੜੀ ਬੂਟੀਆਂ ਅਸੀਂ ਚਵਨਪ੍ਰਾਸ਼ ਵਿੱਚ ਪਾ ਦਈਏ, ਜਿਵੇਂ ਭਸਮਾਂ ਦੀ ਅਸੀਂ ਗੱਲ ਕਰ ਰਹੇ ਹਾਂ, ਉਹ ਸਾਡੇ ਕੋਲ ਆਉਂਦੇ ਹੈ, ਅਸੀਂ ਉਹਨਾਂ ਦੇ ਅੱਗੇ ਹੀ ਪਾ ਦਿੰਦੇ ਹਾਂ।
ਹੂੰ ਠੀਕ ਹੈ। ਹਾਂਜੀ ਹਾਂਜੀ।
ਜਿਨ੍ਹਾਂ ਨੂੰ ਵਿਸ਼ਵਾਸ ਹੈ ਉਹਨਾਂ ਨੂੰ ਪਾ ਕੇ ਅਸੀਂ ਕੋਰੀਅਰ ਕਰਾ ਦਿੰਦੇ ਹਾਂ ਚਵਨਪ੍ਰਾਸ਼ ਐਜ਼ it is.
ਠੀਕ ਹੈ।
ਸਵਰਨ ਭਸਮ, ਹੀਰਾ ਭਸਮ, ਇਹ ਸਾਰੀ ਭਸਮਾਂ ਪਾ ਕੇ ਯੋਗ ਬਣਾ ਦਿੰਦੇ ਹਾਂ। ਈਵਨ ਕਿ ਜਿਵੇਂ ਮੇਲ ਇਨਫਰਟੀਲਿਟੀ ਹੈ, ਉਹਦੇ ਵਾਸਤੇ ਜਿਵੇਂ ਵੰਗ ਹੈ, ਤ੍ਰਿਵੰਗ ਹੈ, ਸ਼ੁੱਕਰਵੱਲਭ ਰਸ ਹੈ, ਐਵੇਂ ਹੀ ਜਿਹੜੀ ਚੀਜ਼ਾਂ ਹੈ ਉਹ ਵੀ ਇਹਨਾਂ ਵਿੱਚ ਪਾ ਕੇ ਸਮਾਵੇਸ਼ ਕਰਕੇ ਦਸ ਬਾਰਾਂ ਚੀਜ਼ਾਂ ਹੁੰਦੀਆਂ, ਮੱਕਰ ਧਵਜ, ਸ਼ੁੱਕਰਵੱਲਭ, ਐਵੇਂ ਦੀ, ਉਹ ਅਸੀਂ ਪਾ ਕੇ ਸਮਾਵੇਸ਼ ਕਰਕੇ ਉਹਨਾਂ ਨੂੰ ਭੇਜ ਦਿੰਦੇ ਹਾਂ।
ਠੀਕ ਹੈ। ਠੀਕ ਹੈ। ਠੀਕ ਹੈ।
ਉਹ ਫਿਰ ਬੋਡੀ ਨੂੰ ਐਨਰਜੀ ਦਿੰਦਾ ਜਿਨ੍ਹਾਂ ਨੂੰ ਇਨਫਰਟੀਲਿਟੀ ਦੀ ਪ੍ਰੋਬਲਮ ਹੈ ਮੇਲ ਨੂੰ।
ਠੀਕ ਹੈ। ਠੀਕ ਹੈ।
ਅਗਰ ਫੀਮੇਲ ਇਨਫਰਟੀਲਿਟੀ ਹੈ, ਫਿਰ ਅਸੀਂ ਉਸ ਪਾਸੇ ਉਵੇਂ ਦੀ ਜੜੀ ਬੂਟੀਆਂ ਪਾ ਕੇ ਫਿਰ ਫੀਮੇਲ ਵਾਸਤੇ ਦੇ ਦਿੰਦੇ ਹਾਂ।
ਠੀਕ ਹੈ।
ਕਿਸੇ ਦੇ ਓਵਰੀ ਸਿਸਟ ਹੈ, ਕਿਸੇ ਨੂੰ ਬੱਚਾ ਨਹੀਂ ਹੋ ਰਿਹਾ, ਅੰਡਾ ਉਂਡਾ ਠੀਕ ਨਹੀਂ ਬਣ ਰਿਹਾ, ਐਵੇਂ ਦੀ ਸਾਰੀ ਪ੍ਰੋਬਲਮਸ ਵਾਸਤੇ ਤੁਸੀਂ ਪਰਸਨਲੀ ਮਿਲ ਸਕਦੇ ਹੋ।
ਠੀਕ ਹੈ।
ਪਰ ਸਿੰਪਲ ਤਰੀਕਾ, ਮਿਲਣ ਤੋਂ ਪਹਿਲੇ ਅਪਾਇੰਟਮੈਂਟ ਜ਼ਰੂਰ ਲੈ ਲਓ, ਕਿਉਂਕਿ ਰਸ਼ ਬਹੁਤ ਹੁੰਦਾ ਹੈ ਕਈ ਵਾਰੀ ਤੇ ਫਿਰ ਦਿੱਕਤ ਆਉਂਦੀ ਹੈ।
ਠੀਕ ਹੈ। ਠੀਕ ਹੈ ਜੀ। ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਇਸ ਵਾਰ ਬਹੁਤ ਵੱਡੀ ਗੱਲ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਹੈ ਤਾਂ ਕਿ ਸਾਡੇ ਦਰਸ਼ਕਾਂ ਨੂੰ, ਦੇਖਣ ਵਾਲਿਆਂ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ। ਔਰ ਉਹਨਾਂ ਨੇ ਜਿਹੜਾ ਅਸ਼ਵੀਨੋ ਪ੍ਰਾਸ਼, ਚਮਨ ਪ੍ਰਾਸ਼ ਹੈਗਾ, ਹੁਣ ਤੋਂ ਹੀ ਉਹਨਾਂ ਨੇ ਲੋਕਾਂ ਨੂੰ ਆਗਾਹ ਕਰਨਾ ਸ਼ੁਰੂ ਕਰ ਦਿੱਤਾ ਹੈ। ਬਾਅਦ 'ਚ ਕਈ ਵਾਰ ਡਾਕਟਰ ਸਾਹਿਬ ਵੀ ਤੰਗ ਹੋ ਜਾਂਦੇ ਨੇ, ਸਟਾਫ ਵੀ ਤੰਗ ਹੋ ਜਾਂਦਾ ਹੈ ਤੇ ਆਰਡਰ ਕਰਨ ਵਾਲੇ ਸਾਡੇ ਦਰਸ਼ਕ ਵੀ ਬਹੁਤ ਸਾਰੇ ਦਿੱਕਤਾਂ ਪਰੇਸ਼ਾਨੀਆਂ ਨੇ, ਤਾਂ ਹੁਣ ਤੋਂ ਹੀ ਤੁਸੀਂ ਆਰਡਰ ਕਰ ਸਕਦੇ ਹੋ। ਅੱਛਾ ਡਾਕਟਰ ਸਾਹਿਬ, ਜਿਹੜਾ ਹੁਣ ਲਾਟ ਬਣ ਚੁੱਕਿਆ ਉਹ ਭੇਜ ਦਿਓਗੇ?
ਉਹ ਭੇਜ ਦਾਂਗੇ ਜੀ। ਸਿੰਪਲ ਤਰੀਕਾ, ਥੱਲੇ ਦਿੱਤੇ ਹੋਏ ਨੰਬਰ ਤੇ ਹੁਣੇ ਹੀ ਫੋਨ ਕਰੋ, ਨਾਲੇ ਨਾਲੇ ਤੁਹਾਨੂੰ ਡਿਸਪੈਚ ਆਉਣਾ ਸ਼ੁਰੂ ਹੋ ਜਾਏਗਾ। ਹੁਣੇ ਫੋਨ ਕਰਕੇ ਅਗਰ ਡਿਸਪੈਚ ਰੈਡੀ ਨਹੀਂ ਹੈ, ਅਗਰ ਸਟਾਕ ਖਤਮ ਹੋ ਗਿਆ ਹੈ, ਤੇ ਬਹੁਤ ਛੇਤੀ ਤੁਹਾਡਾ ਨੰਬਰ ਆ ਜਾਏਗਾ, ਕਿਉਂਕਿ ਅਸੀਂ ਜਿਹੜੀ ਚੀਜ਼ ਐਡਵਾਂਸ ਸ਼ੁਰੂ ਕਰ ਲਈ ਹੈ, ਤੁਸੀਂ ਦੇਖਿਆ ਹੋਣਾ ਜਦੋਂ ਅਸੀਂ ਸਮੇਂ ਤੋਂ ਥੋੜ੍ਹਾ ਜਿਹਾ ਪਹਿਲੇ ਤੁਰ ਪੈਂਦੇ ਹਾਂ ਚੀਜ਼ਾਂ ਨੂੰ ਲੈ ਕੇ, ਤੇ ਉਹ ਅਸੀਂ ਫਿਰ ਲੋੜ ਨਹੀਂ ਪੈਣ ਦਿੰਦੇ, ਤਾਂ ਕਿ ਹਰ ਬੰਦੇ ਨੂੰ ਚਵਨਪ੍ਰਾਸ਼ ਟਾਈਮਲੀ ਮਿਲੇ।
ਠੀਕ ਹੈ। ਠੀਕ ਹੈ।
ਪਰ ਫੋਨ ਕਰਕੇ ਹੁਣੇ ਹੀ ਆਰਡਰ ਕਰੋ, ਕਿਉਂਕਿ ਇਹ ਬੜਾ ਪ੍ਰੀਮੀਅਮ ਚਵਨਪ੍ਰਾਸ਼ ਹੈ, ਲਿਮਟਿਡ ਚਵਨਪ੍ਰਾਸ਼ ਹੁੰਦਾ ਹੈ।
ਲਿਮਟਿਡ ਹੀ ਸਟਾਕ ਹੈ, ਇਹਨੂੰ ਜਿੰਨੀ ਛੇਤੀ ਬੁੱਕ ਕਰ ਲੋਗੇ ਉਨਾ ਤੁਹਾਡਾ ਫਾਇਦਾ ਹੈ।
ਜੀ ਜੀ ਅੱਛਾ ਡਾਕਟਰ ਸਾਹਿਬ, ਤੇ ਤੁਹਾਨੂੰ ਵਨ ਟੂ ਵਨ ਮਿਲਣਾ ਹੋਵੇ ਫਿਰ ਇਹ ਤੁਸੀਂ ਕਿੱਥੇ ਬੈਠੇ ਹੋ?
ਸਿੰਪਲ ਆਸਾਨ ਹੈ, ਡੇਰਾ ਬੱਸੀ ਮੈਂ ਬੈਠਾ ਜੀ। ਫੋਨ ਕਰੋ, ਅਪਾਇੰਟਮੈਂਟ ਲਓ, ਮੈਨੂੰ ਮਿਲਣ ਆਓ। ਬਿਲਕੁਲ ਐਵੇਂ ਸੋਚ ਕੇ ਆਓ ਆਪਣੇ ਘਰ ਦੇ ਜੀ ਨੂੰ ਮਿਲਣ ਚੱਲੇ ਹੋ। ਤੁਸੀਂ ਆਓ, ਅਪਾਇੰਟਮੈਂਟ ਲਓ, ਆਪਣੀ ਬਿਮਾਰੀ ਡਿਸਕਸ ਕਰੋ, ਆਯੁਰਵੇਦ ਦੇ ਹਿਸਾਬ ਨਾਲ ਉਹਦਾ ਪੂਰੀ ਤਰ੍ਹਾਂ ਹੱਲ ਤੁਹਾਨੂੰ ਅਸੀਂ ਦਵਾਂਗੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ ਤਸਵੀਰਾਂ ਇਸ ਵੇਲੇ ਤੁਹਾਨੂੰ ਅਸੀਂ ਦਿਖਾ ਦਿੰਨੇ ਆ। ਅਸ਼ਵਿਨੋ ਪ੍ਰਾਸ਼ ਹੈਗਾ, ਦੀ ਕਿੰਗ ਆਫ ਰਸਾਇਣਾ ਵੀ ਜਿਹਨੂੰ ਕਿਹਾ ਜਾਂਦਾ ਹੈ। ਤੁਹਾਡੇ ਸਾਹਮਣੇ ਡਾਕਟਰ ਸਾਹਿਬ ਨੇ ਪਿਛਲੇ ਸਾਲ ਵੀ ਸਾਰੇ ਦਰਸ਼ਕਾਂ ਦੇ ਸਾਹਮਣੇ ਇਹ ਚੀਜ਼ ਬਣਾਈ ਸੀ ਤੇ ਇਸ ਵਾਰ ਵੀ ਡਾਕਟਰ ਸਾਹਿਬ ਦੀ ਪੂਰੀ ਪੂਰੀ ਤਿਆਰੀ ਹੈ। ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਤੋਂ ਇਸ ਵਾਰ ਜਿਹੜਾ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਚਾਹੇ ਅਸ਼ਵਿਨੋ ਪ੍ਰਾਸ਼ ਕਰਕੇ ayurveda ਦੇ ਵਿੱਚ ਚੰਗਾ ਯੋਗਦਾਨ ਪਾਉਣ ਕਰਕੇ ਚਾਹੇ ਹਰਿਆਣਾ ਦੇ ਮੁੱਖ ਮੰਤਰੀ ਹੋਣ, ਚਾਹੇ ਅਸੀਂ ਕਹਿ ਲਈਏ ਕਿ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ, ਹੋਰ ਹੋਰ ਵੀ ਬਹੁਤ ਸਾਰੇ ਲੋਕਾਂ ਨੇ, ਚਾਹੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਜੀ ਹੋਣ, ਬਹੁਤ ਬਹੁਤ ਲੋਕਾਂ ਨੇ, ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਡਾਕਟਰ ਸਾਹਿਬ ਨੂੰ ਬੁਲਾ ਕੇ ਉਹਨਾਂ ਦਾ ਸਨਮਾਨ ਵੀ ਕੀਤਾ ayurveda ਦੇ ਵਿੱਚ। ਔਰ ਖਾਸ ਕਰਕੇ ਪੰਜਾਬ ਸਰਕਾਰ ਦੇ ਜਿਹੜੇ ਅਸੀਂ ਕਹਿ ਲਈਏ ਕਿ ਡਿਪਾਰਟਮੈਂਟ ਹੈਗਾ, health ਡਿਪਾਰਟਮੈਂਟ ਹੈਗਾ, ਅਸ਼ਵੀਨੋ ਪ੍ਰਾਸ਼ ਚਮਨਪ੍ਰਾਸ਼ ਕਰਕੇ ayurveda ਦੇ ਵਿੱਚ ਉਹਨਾਂ ਦਾ ਪਾਇਆ ਯੋਗਦਾਨ ਕਰਕੇ ਬਹੁਤ ਸਾਰੀ ਥਾਵਾਂ ਦੇ ਉਹਨਾਂ ਨੂੰ ਅਸ਼ਵਨੀ ਪ੍ਰਾਸ਼ ਕਰਕੇ ਜਿਹੜਾ ਸਨਮਾਨ ਵੀ ਮਿਲ ਚੁੱਕੇ ਨੇ। ਸੋ ਉਮੀਦ ਕਰਦਾ ਕਿ ਇਹ ਚਮਨਪ੍ਰਾਸ਼ ਇਸ ਵਾਰ ਤੁਹਾਡੀਆਂ ਸਰਦੀਆਂ ਹੈਗੀਆਂ ਜਿਹੜੀਆਂ ਉਹ ਪਿਛਲੇ ਸਾਲ ਨਾਲੋਂ ਵੀ ਵਧੀਆ ਕੱਢੇਗਾ। ਨਜ਼ਲਾ, ਛਿੱਕਾਂ, ਜ਼ੁਕਾਮ ਜਿਹੜੀ ਆਮ ਕਰਕੇ ਹੋ ਜਾਂਦੀਆਂ ਨੇ ਜਾਂ ਹੋਰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਉਹਨਾਂ ਤੇ ਇਹ ਲਾਹੇਵੰਦ ਸਾਬਿਤ ਹੋਏਗਾ। ਤੇ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਹੜੇ ਲੋਕਾਂ ਨੂੰ ਤੁਹਾਨੂੰ ਲੱਗਦਾ ਕਿ ਇਹ ਚਮਨਪ੍ਰਾਸ਼ ਖਾ ਕੇ ਰਾਹਤ ਮਿਲ ਸਕਦੀ ਹੈ। ਧੰਨਵਾਦ।